ਕਿ ਮੰਨ ਲਓ ਵੀ ਸੁਖਬੀਰ ਬਾਦਲ ਨੂੰ ਦੁਬਾਰਾ ਜਿਹੜਾ ਚੁਣ ਲਿਆ ਜਾਂਦਾ, ਫਿਰ ਉਹਦੀ ਐਕਸੈਪਟੈਂਸ ਹੋਏਗੀ?
ਉਹ ਨਹੀਂ, ਉਹ ਉਹ ਕਿਉਂ ਨਹੀਂ ਹੋਏਗੀ ਜੀ? ਜਦੋਂ ਕੋਈ ਚੁਣਿਆ ਗਿਆ ਉਹਦੀ ਹੋਏਗੀ। ਗੱਲ ਤਾਂ ਇਹ ਵੀ ਚੁਣਿਆ ਜਾਵੇ ਨਵੀਂ ਜ- ਨਵੀਂ ਜਿਹੜੀ ਹੈਗੀ, ਤੇ ਅਸੀਂ ਤਾਂ ਚਾਹੁੰਦੇ ਕਿ ਨਵੀਂ ਜਨਰੇਸ਼ਨ ਦੇ ਹੱਥ 'ਚ ਆਵੇ।
ਹੂੰ ਲੱਗਦਾ ਕਿ ਹਾਈ ਟਾਈਮ ਹੈ, ਹੁਣ ਇਕੱਠੇ ਹੋਣ ਦੀ ਲੋੜ ਹੈ ਸਾਰਿਆਂ ਨੂੰ ਜੇ Punjab ਨੂੰ ਬਚਾਉਣਾ।
ਇਹ ਤਾਂ ਕੁਦਰਤੀ ਹੈ, ਇਹ ਤਾਂ ਸਾਰੇ ਚਾਹੁੰਦੇ ਹੀ ਆ ਵੀ ਇਕੱਠੇ ਹੋਏ, ਤੇ ਲੋਕ ਵੀ ਚਾਹੁੰਦੇ ਆ, ਲੋਕਾਂ ਦੇ ਮਨ ਵਿੱਚ ਹੈ। ਬਾਹਰ ਵੀ ਜਿੰਨੀ ਦੁਨੀਆ ਬੈਠੀ ਹੋਈ ਹੈ, ਕਹਿੰਦੇ ਵੀ ਭਾਈ ਇਕੱਠੇ ਹੋ ਕੇ ਵੀ।
ਜੀ, ਲਾ ਐਂਡ ਆਰਡਰ ਬਾਰੇ ਕੀ ਕਹੋਗੇ? ਗੋਲੀ ਦਰਬਾਰ ਸਾਹਿਬ ਤੇ, ਜਿਵੇਂ ਤੁਸੀਂ ਵੀ ਕਿਹਾ, ਚੱਲੀ ਹੈ ਪੂਰੇ Punjab.
ਦੇਖੋ, ਮੈਂ ਤਾਂ ਖੁਦ ਹੈਰਾਨ ਹਾਂ ਕਿ ਇਹ ਜਿਹੀ ਪਵਿੱਤਰ ਜਗ੍ਹਾ ਤੇ ਕਿਸੇ ਤੇ ਗੋਲੀ ਚਲਾਉਣੀ ਤੋਂ ਮਾੜੀ ਕੋਈ ਗੱਲ ਹੋ ਨਹੀਂ ਸਕਦੀ। ਇਸੇ ਕਰਕੇ ਸਾਡੇ ਬੰਦੇ ਨੇ ਜੱਫਾ ਪਾਇਆ, ਇਹਨੇ ਰੋਕਿਆ, ਇਹਨੇ ਸਾਰਾ ਕੁਝ ਕੀਤਾ।
ਜੀ ਸੀਪੀ ਜਿਹੜੇ ਹੈਗੇ ਨੇ ਅੰਮ੍ਰਿਤਸਰ ਦੇ, ਉਹ ਕਹਿੰਦੇ ਕਿ ਇਹ ਇੱਕ ਸਿੰਪਥੀ ਗੇਨ ਕਰਨ ਦੇ ਲਈ ਸੁਖਬੀਰ ਬਾਦਲ।
ਇਹ ਤਾਂ ਹੁਣ ਉਹਨਾਂ ਨੇ, ਅਸੀਂ ਤਾਂ ਮੈਂ ਅੱਜ ਦਿੱਤਾ ਹੈ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਹੀ ਢੰਗ ਨਾਲ ਵੀ ਕੀ ਅਸਰ, ਕੌਣ ਜ਼ਿੰਮੇਵਾਰ ਹੈ ਇਹਦਾ।
ਜੀ ਹੂੰ ਤੁਹਾਨੂੰ ਲੱਗਦਾ ਕਿ ਇਹ ਪੱਖ ਹੋ ਸਕਦਾ ਕਿ ਸਿੰਫ
ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਸ ਬਾਰੇ, ਨਹੀਂ ਮੈਂ ਕਹਿਣਾ, ਕਿਉਂਕਿ ਪੁਲਿਸ ਨੇ ਆਪਣਾ ਵਿਊ ਦੇਣਾ, ਉਹਨਾਂ ਨੇ ਆਪਦੀ ਲੇ ਕਰਨੀ ਹੈ, ਦੂਸਰੇ ਨੇ ਆਪਣਾ ਵਿਊ ਦੇਣਾ, ਲੇਕਿਨ ਅਸੀਂ ਤਾਂ ਅਕਾਲ ਤਖਤ ਦਾ ਹੁਕਮ ਮੰਨਦੇ।
ਪਰ ਅ, ਇੱਕ ਇੰਨੀ ਛੇਤੀ ਵਿਦਆਊਟ ਇਨਵੈਸਟੀਗੇਸ਼ਨ ਇਸ ਤਰ੍ਹਾਂ ਦਾ ਬਿਆਨ ਦੇ ਦੇਣਾ ਜਿਹੜੇ ਵਿਅਕਤੀ।
ਮਾੜੀ ਮਾੜੀ ਗੱਲ ਹੈ ਜੀ, ਉਹਨਾਂ ਨੂੰ ਪੂਰੀ ਇਨਵੈਸਟੀਗੇਟ ਕਰਕੇ ਕਰਨਾ ਚਾਹੀਦਾ ਸੀ।
ਜੀ, ਠੀਕ ਹੈ। ਕਿ ਮੰਨ ਲਓ ਵੀ ਸੁਖਬੀਰ ਬਾਦਲ ਨੂੰ ਦੁਬਾਰਾ ਜਿਹੜਾ ਚੁਣ ਲਿਆ ਜਾਂਦਾ, ਫਿਰ ਉਹਦੀ ਐਕਸੈਪਟੈਂਸ ਹੋਏਗੀ?
ਉਹ ਨਹੀਂ, ਉਹ ਉਹ ਕਿਉਂ ਨਹੀਂ ਹੋਏਗੀ ਜੀ? ਜਦੋਂ ਕੋਈ ਚੁਣਿਆ ਗਿਆ ਉਹਦੀ ਹੋਏਗੀ। ਗੱਲ ਤਾਂ ਇਹ ਵੀ ਚੁਣਿਆ ਜਾਵੇ ਨਵੀਂ ਜ- ਨਵੀਂ ਜਿਹੜੀ ਹੈਗੀ, ਤੇ ਅਸੀਂ ਤਾਂ ਚਾਹੁੰਦੇ ਕਿ ਨਵੀਂ ਜਨਰੇਸ਼ਨ ਦੇ ਹੱਥ 'ਚ ਆਵੇ।
ਹੂੰ ਲੱਗਦਾ ਕਿ ਹਾਈ ਟਾਈਮ ਹੈ, ਹੁਣ ਇਕੱਠੇ ਹੋਣ ਦੀ ਲੋੜ ਹੈ ਸਾਰਿਆਂ ਨੂੰ ਜੇ Punjab ਨੂੰ ਬਚਾਉਣਾ।
ਇਹ ਤਾਂ ਕੁਦਰਤੀ ਹੈ, ਇਹ ਤਾਂ ਸਾਰੇ ਚਾਹੁੰਦੇ ਹੀ ਆ ਵੀ ਇਕੱਠੇ ਹੋਏ, ਤੇ ਲੋਕ ਵੀ ਚਾਹੁੰਦੇ ਆ, ਲੋਕਾਂ ਦੇ ਮਨ ਵਿੱਚ ਹੈ। ਬਾਹਰ ਵੀ ਜਿੰਨੀ ਦੁਨੀਆ ਬੈਠੀ ਹੋਈ ਹੈ, ਕਹਿੰਦੇ ਵੀ ਭਾਈ ਇਕੱਠੇ ਹੋ ਕੇ ਵੀ।
ਜੀ, ਲਾ ਐਂਡ ਆਰਡਰ ਬਾਰੇ ਕੀ ਕਹੋਗੇ? ਗੋਲੀ ਦਰਬਾਰ ਸਾਹਿਬ ਤੇ, ਜਿਵੇਂ ਤੁਸੀਂ ਵੀ ਕਿਹਾ, ਚੱਲੀ ਹੈ ਪੂਰੇ Punjab.
ਦੇਖੋ, ਮੈਂ ਤਾਂ ਖੁਦ ਹੈਰਾਨ ਹਾਂ ਕਿ ਇਹ ਜਿਹੀ ਪਵਿੱਤਰ ਜਗ੍ਹਾ ਤੇ ਕਿਸੇ ਤੇ ਗੋਲੀ ਚਲਾਉਣੀ ਤੋਂ ਮਾੜੀ ਕੋਈ ਗੱਲ ਹੋ ਨਹੀਂ ਸਕਦੀ। ਇਸੇ ਕਰਕੇ ਸਾਡੇ ਬੰਦੇ ਨੇ ਜੱਫਾ ਪਾਇਆ, ਇਹਨੇ ਰੋਕਿਆ, ਇਹਨੇ ਸਾਰਾ ਕੁਝ ਕੀਤਾ।
ਜੀ ਸੀਪੀ ਜਿਹੜੇ ਹੈਗੇ ਨੇ ਅੰਮ੍ਰਿਤਸਰ ਦੇ, ਉਹ ਕਹਿੰਦੇ ਕਿ ਇਹ ਇੱਕ ਸਿੰਪਥੀ ਗੇਨ ਕਰਨ ਦੇ ਲਈ ਸੁਖਬੀਰ ਬਾਦਲ।
ਇਹ ਤਾਂ ਹੁਣ ਉਹਨਾਂ ਨੇ, ਅਸੀਂ ਤਾਂ ਮੈਂ ਅੱਜ ਦਿੱਤਾ ਹੈ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਹੀ ਢੰਗ ਨਾਲ ਵੀ ਕੀ ਅਸਰ, ਕੌਣ ਜ਼ਿੰਮੇਵਾਰ ਹੈ ਇਹਦਾ।
ਜੀ ਹੂੰ ਤੁਹਾਨੂੰ ਲੱਗਦਾ ਕਿ ਇਹ ਪੱਖ ਹੋ ਸਕਦਾ ਕਿ ਸਿੰਫ
ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਸ ਬਾਰੇ, ਨਹੀਂ ਮੈਂ ਕਹਿਣਾ, ਕਿਉਂਕਿ ਪੁਲਿਸ ਨੇ ਆਪਣਾ ਵਿਊ ਦੇਣਾ, ਉਹਨਾਂ ਨੇ ਆਪਦੀ ਲੇ ਕਰਨੀ ਹੈ, ਦੂਸਰੇ ਨੇ ਆਪਣਾ ਵਿਊ ਦੇਣਾ, ਲੇਕਿਨ ਅਸੀਂ ਤਾਂ ਅਕਾਲ ਤਖਤ ਦਾ ਹੁਕਮ ਮੰਨਦੇ।
ਪਰ ਅ, ਇੱਕ ਇੰਨੀ ਛੇਤੀ ਵਿਦਆਊਟ ਇਨਵੈਸਟੀਗੇਸ਼ਨ ਇਸ ਤਰ੍ਹਾਂ ਦਾ ਬਿਆਨ ਦੇ ਦੇਣਾ ਜਿਹੜੇ ਵਿਅਕਤੀ।
ਮਾੜੀ ਮਾੜੀ ਗੱਲ ਹੈ ਜੀ, ਉਹਨਾਂ ਨੂੰ ਪੂਰੀ ਇਨਵੈਸਟੀਗੇਟ ਕਰਕੇ ਕਰਨਾ ਚਾਹੀਦਾ ਸੀ।
ਜੀ।